ਮਿੰਟੂ ਜੀ, ਇੱਧਰਲੇ ਪਾਸੇ ਤੋਂ ਦੋ ਦੋ ਉਮੀਦਵਾਰਾਂ ਵਾਲਾ ਕੰਮ ਚੱਲੀ ਜਾਂਦਾ ਜੀ। ਵੈਸੇ ਤਾਂ ਪਹਿਲਾਂ ਤੋਂ ਹੀ ਚੱਲਦਾ ਕੰਮ, ਇਹ ਕੋਈ ਨਵਾਂ ਤਾਂ ਹੈ ਨਹੀਂਗਾ। ਕਹਿੰਦੇ ਕਿ ਜੀ ਉੱਧਰਲੇ ਪਾਸੇ ਤੋਂ ਖਡੂਰ ਸਾਹਿਬ ਤੋਂ ਆਪਾਂ ਸ਼ੁਰੂ ਕਰੀਏ, ਉਧਰ ਕਹਿੰਦੇ ਕਿ amritpal singh ਆ ਗਏ ਨੇ ਕੋਈ ਹੋਰ ਚੋਣ ਮੈਦਾਨ ਦੇ ਵਿੱਚ। ਉਹ ਕਹਿੰਦੇ ਕਿ ਬਾਈ ਤਾਂ ਆਮ ਆਦਮੀ ਪਾਰਟੀ ਦੇ ਬੰਦੇ ਆ ਜਿਹੜੇ amritpal singh ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਕਹਿੰਦੇ ਕਿ ਬਾਈ ਤਾਂ ਕਿ ਉਹਨਾਂ ਨੂੰ ਭੁਲੇਖਾ ਪਾਉਣ ਵਾਸਤੇ ਉਹਨਾਂ ਨੇ ਕੁਝ ਵੋਟਾਂ ਕੁਝ ਬੰਦੇ ਇਸ ਤਰ੍ਹਾਂ ਦੇ ਨਾਲ ਲੱਗੇ ਹੋਏ ਆ। ਕਹਿੰਦੇ ਕਿ ਬਈ ਆਹ ਕੀ ਕੰਮ ਚੱਲੀ ਜਾਂਦਾ ਇੱਧਰ। ਵੈਸੇ ਬਠਿੰਡੇ ਵਾਲੇ ਪਾਸੇ ਵੀ ਪਹਿਲਾਂ ਪਹਿਲਾਂ ਆਪਾਂ ਉੱਧਰਲੇ ਪਾਸੇ ਸ਼ੁਰੂ ਕਰ ਲਈਏ ਖਡੂਰ ਸਾਹਿਬ ਵਾਲੇ ਤੋਂ।
ਨਹੀਂ ਦੇਖੋ, ਖਡੂਰ ਸਾਹਿਬ ਤੇ ਉਹ ਕੱਲ੍ਹ ਹੀ ਪਤਾ ਲੱਗ ਗਿਆ ਸੀਗਾ ਕਿ ਕੋਈ amritpal singh, ਅੱਛਾ ਉਹਨੇ ਫੋਟੋ ਵੀ ਉਸੇ ਪੋਚ ਹੀ ਖਿਚਵਾਈ ਆ, ਗੋਲ ਪਰਨਾ ਬੰਨ੍ਹ ਕੇ
ਜੀ
ਤੇ ਕੇਸਰੀ ਪਰਨਾ। ਜਿਹੜੀ ਫੋਟੋ ਜਿਸ ਤਰ੍ਹਾਂ ਦੀ ਉੱਥੇ ਲੱਗੀ ਆ, ਵੇਖੋ ਕਮਾਲ ਦੀ ਗੱਲ ਹੈ ਕਿ ਜਿਹੜੀ ਫੋਟੋ, ਕਿਉਂਕਿ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਬੰਦ ਆ, ਉਹਦਾ ਤਾਂ ਪਿਛਲੇ ਮੇਰੇ ਖਿਆਲ ਦੇ ਨਾਲ ਸ਼ੁੱਕਰ ਸ਼ਨੀਵਾਰ ਆ ਗਿਆ ਐਫੀਡੇਵਿਟ ਜਾਂ ਜਿਹੜੇ ਕਾਗਜ਼ਾਤ ਸੀਗੇ ਆਨਲਾਈਨ ਆ ਗਏ।
ਜੀ ਜੀ ਹਾਂ, ਉਹਨਾਂ ਨੇ ਪਹਿਲਾਂ ਹੀ ਫਾਈਲ ਕਰਤੇ ਸੀ।
ਇਹਨਾਂ ਨੇ ਭਾਈ ਸਾਹਿਬ ਨੂੰ ਐ ਪੂਰਾ ਕਹਿ ਲਓ ਕਿ ਉਹਦੀ ਦਸਤਾਰਬੰਦੀ ਕਰਵਾ ਕੇ ਉਸੇ ਰੰਗ ਦੀ ਦਸਤਾਰ ਜਾਂ ਪਰਨਾ ਸਜਾ ਕੇ, ਨਾਂ ਵੀ ਉਹੀ ਲੱਭ ਕੇ, ਐ ਸਟਾਈਲ ਵੀ ਫੋਟੋ ਦਾ ਉਹ ਤੇ ਭਰਾਤੇ ਕਾਗਜ਼।
ਮੈਂ ਇੱਕ ਪੋਸਟ ਦੇਖੀ ਜੀ ਲੂੰਬਾ ਸਾਹਿਬ ਦੀ, ਜਿਹੜੇ ਏਸੀ ਵਾਲੇ, ਤੁਸੀਂ ਭੁੱਲੇ ਨਹੀਂ ਹੋਵੋਗੇ ਉਹਨਾਂ ਨੂੰ।
ਨਹੀਂ, ਮੈਂ ਉਹਨਾਂ ਨੂੰ ਕਿਵੇਂ ਭੁੱਲ ਸਕਦਾ।
ਉਹਨਾਂ ਨੇ ਪੋਸਟ ਪਾਈ, ਉਹ ਕਹਿੰਦੇ ਕਿ ਜੀ ਵੀ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀਗੇ। ਉਹਨਾਂ ਨੇ ਕਾਫੀ ਕੁਝ ਲਿਖਿਆ, ਮੈਂ ਉਹਨਾਂ ਨਾਲ ਗੱਲ ਵੀ ਕੀਤੀ। ਮੈਂ ਕਿਹਾ ਵੀ ਦੱਸੋ ਵੀ ਤੁਸੀਂ ਤਾਂ ਆਪ ਰਹੇ ਉਹਨਾਂ ਨਾਲ। ਕਹਿੰਦੇ ਜੀ 2013 ਦੇ ਕੰਮ ਕਰਦੇ ਆ ਰਹੇ ਆਮ ਆਦਮੀ ਪਾਰਟੀ 'ਚ ਹੀ।
ਇਹ amritpal singh ਜਿਹੜੇ,
ਹਾਂ, ਤੇ ਕਹਿੰਦੇ ਕਦੇ ਇਹਨਾਂ ਨੇ ਇਸ ਤਰ੍ਹਾਂ ਦੇ ਨਾਲ ਫੋਟੋ ਨਹੀਂ ਸੀ ਲਾਈ, ਕਹਿੰਦੇ ਕਿ ਪਹਿਲਾਂ।
ਅੱਛਾ ਜੀ,
ਤੇ ਮੈਨੂੰ ਕਹਿੰਦੇ ਇਹਨਾਂ ਦੀ ਪ੍ਰੋਫਾਈਲ ਦੇਖੋ। ਮੈਂ ਕਿਹਾ ਚਲੋ ਮੈਂ ਦੇਖਦਾ ਪ੍ਰੋਫਾਈਲ। ਮੈਂ ਪ੍ਰੋਫਾਈਲ ਦੇਖਣ ਲੱਗਾ, ਉਹਨਾਂ ਨੇ ਲੌਕ ਜਿਹਾ ਲਾ ਰੱਖਿਆ ਮੂੰਹ ਨੂੰ। ਮੈਂ ਕਿਹਾ ਜੀ ਇਹ ਤਾਂ ਬੰਦ ਆ ਕਹਾਣੀ ਅੱਗਿਓਂ। ਕਹਿੰਦੇ ਜੀ ਹੁਣ ਲਾਂਘਾ ਬੰਦ ਕਰ ਦਿੱਤਾ ਉਹ ਸ਼ਾਇਦ।
ਲਾਂਘਾ ਬੰਦ ਕਰ ਦਿੱਤਾ।
ਹਾਂ, ਤਾਂ ਕਹਿੰਦੇ ਕਿ ਬਾਈ ਉਹਨਾਂ ਨੇ ਫਿਰ ਦੱਸਿਆ ਤੇ ਕਹਿੰਦੇ ਪੁਰਾਣੇ।
ਅੱਛਾ, ਪਿੰਡ ਵੀ ਇਹਨਾਂ ਦਾ ਦੀਨਾ ਹੈ, ਮੋਗੇ ਜ਼ਿਲ੍ਹੇ ਦੇ ਵਿੱਚ ਹੈ।
ਹਾਂਜੀ ਜੀ
ਇਹਨਾਂ ਦਾ ਪਿੰਡ ਦੀਨਾ ਲਿਖਿਆ ਹੋਇਆ
ਜੀ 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 ਹਾਂ, ਉਹੀ ਪਿੰਡ ਆ ਜੀ ਇਹਨਾਂ ਦਾ।
ਕਿੱਥੋਂ ਮੋਗਿਓਂ ਜਾ ਕੇ ਖਡੂਰ ਸਾਹਿਬ, ਉਹ ਵੀ ਆਜ਼ਾਦ, ਕਮਾਲ ਦੀ ਗੱਲ ਆ।
ਜੀ
ਐਵੇਂ ਗੱਚਾ ਦੇਣ ਦੀ ਕੋਸ਼ਿਸ਼ ਹੁੰਦੀ ਹੈ ਮਾਨ ਸਾਹਿਬ, ਇਹ ਗੱਚਾ ਹੀ ਆ। ਤੇ ਕਮਾਲ ਦੀ ਗੱਲ ਹੈ, ਗੱਚਾ ਆਮ ਆਦਮੀ ਪਾਰਟੀ ਦੇ ਰਹੀ ਆ।
ਜੀ
ਹੁਣ ਆਮ ਆਦਮੀ ਪਾਰਟੀ ਨੂੰ ਗੱਚਾ ਇੱਥੇ ਗੁਰਮੀਤ ਖੁੱਡੀਆਂ ਦੂਜਾ ਦੇ ਰਿਹਾ। ਯਾਨੀ ਫਿਲਮਾਂ 'ਚ ਆਪਾਂ ਦੇਖਦੇ ਹੁੰਦੇ ਸੀ ਉਹ ਜਿਵੇਂ ਨਾ, ਹੁਣ ਤਾਂ ਘਟ ਗਿਆ ਥੋੜਾ ਜਿਹਾ, ਉਹ ਨਹੀਂ ਸਲਮਾਨ ਖਾਨ ਦੀ ਇੱਕ ਫਿਲਮ, ਉਹਨੂੰ ਬਾਅਦ 'ਚ ਵਰੁਣ ਧਵਨ ਨੇ ਵੀ ਬਣਾਇਆ ਸੀ ਡਬਲ ਰੋਲ। ਤਾਂ ਮਤਲਬ ਕਿ ਡਬਲ ਰੋਲ ਅੱਗੇ ਫਿਲਮਾਂ 'ਚ ਹੁੰਦੇ ਸੀ। ਇਹ ਸਿਆਸਤਦਾਨਾਂ ਨੇ ਹੁਣ ਕਹਿ ਲਓ ਕਿ ਫੇਕ ਡਬਲ ਰੋਲ ਬਣਾਉਣੇ ਸ਼ੁਰੂ ਕਰ ਦਿੱਤੇ, ਫੇਕ ਡਬਲ ਰੋਲ।
ਜੀ
ਬਈ ਗੱਲ ਇਹ ਆ ਕਿ ਇਹ ਗੱਚਾ ਜਿਹੜਾ, ਅੱਛਾ ਗੁਰਮੀਤ ਸਿੰਘ ਖੁੱਡੀਆਂ ਵੀ ਉਧਰੋਂ ਇਹ ਲੱਭ ਕੇ ਲੈ ਗਏ ਸ਼ਾਇਦ ਕਥਿਤ ਤੌਰ ਤੇ, ਜਿਸ ਤਰ੍ਹਾਂ ਦਾ ਕਹਿ ਲਓ ਕਿ ਦਾਅਵਾ ਆ ਰਿਹਾ।
ਜੀ ਜੀ
ਤੇ ਇਧਰੋਂ ਗੁਰਮੀਤ ਸਿੰਘ ਖੁੱਡੀਆਂ ਦੇ ਬਰੋਬਰ ਉਹ ਲੱਭ ਕੇ ਲਿਆਏ ਇਹਨਾਂ ਦੇ ਸਿਆਸੀ ਵਿਰੋਧੀ ਗੁਰਮੀਤ ਸਿੰਘ ਖੁੱਡੀਆਂ ਇੱਕ ਹੋਰ।
ਵੀ ਉੱਥੇ ਤਾਂ ਚਲੋ ਇਹਨਾਂ ਤੇ ਦੋਸ਼ ਲੱਗ ਗਏ, ਇੱਥੇ ਕਿਹਨੂੰ ਕਹਿਣਗੇ ਹੁਣ।
ਹਾਂਜੀ, ਉਹ ਵੀ ਖੁੱਡੀਆਂ ਪਿੰਡ ਦਾ, ਉਹਦਾ ਨਾਮ ਵੀ ਗੁਰਮੀਤ ਸਿੰਘ ਆ।
ਜੀ
ਉਹ ਕਹਿੰਦਾ ਜੀ ਮੈਂ ਆਪ ਚੋਣ ਮੈਦਾਨ 'ਚ ਆ। ਉਹ ਮਜ਼ਦੂਰ ਹੈ ਆਦਮੀ, ਕਿਰਤੀ ਆਦਮੀ ਹੈ।
ਜੀ ਜੀ
ਉਹ ਕਹਿੰਦਾ ਯਾਰ ਸ਼ੌਂਕ ਹੈ ਸਾਨੂੰ ਲੜਨ ਦਾ, ਲੜਾਂਗੇ,
ਮੈਂ ਉਹਨਾਂ ਨੂੰ ਪੁੱਛਿਆ ਵੀ, ਮੈंने ਕਹਿੰਦਾ ਵੀ ਤਾਂ ਵਾਹਿਗੁਰੂ ਦੀ ਕਿਰਪਾ ਹੋਈ ਹੈ, ਪਹਿਲਾਂ ਪਾਰਟੀ ਪੂਰਟੀ 'ਚ ਮਾੜਾ ਮੋਟਾ ਜਾਈ ਆਈਦਾ ਸੀ ਜੀ।
ਹਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅੱਛਾ, ਕਿਹੜੀ ਪਾਰਟੀ 'ਚ ਕਹਿੰਦੇ ਮਾੜਾ ਮੋਟਾ ਜਾ ਆਈਦਾ?
ਉਹ ਕਹਿੰਦੇ ਕਿ ਬਾਈ ਦੇਖੋ, ਪਹਿਲਾਂ ਤਾਂ ਅਸੀਂ ਅਕਾਲੀ ਦਲ 'ਚ ਕੰਮ ਕਰਦੇ ਸੀਗੇ। ਮੈਂ ਕਿਹਾ ਬਈ ਅੱਛਾ ਠੀਕ ਹੈ ਜੀ।
ਅਕਾਲੀ ਦਲ 'ਚ।
ਤੇ ਹੁਣ ਮੈਂ ਕਿਹਾ ਬਾਈ, ਕਹਿੰਦੇ ਹੁਣ ਨਹੀਂ ਮੈਂ ਕਿਸੇ ਪਾਰਟੀ ਨਾਲ, ਆਪਾਂ ਕਹਿੰਦੇ ਆਪਦਾ ਬਾਈ ਦਿਹਾੜੀ ਦਾ ਆਪਾਂ ਕਰੀਦਾ, ਟਾਈਮ ਪਾਸ ਕਰੀਦਾ, ਪਰ ਗੱਲ ਇਹ ਵੀ ਸਰਕਾਰ ਮਜ਼ਦੂਰਾਂ ਦੀ ਸੁਣਦੀ ਨਹੀਂ ਸਾਡੀ।
ਹਾਂ ਠੀਕ ਹੈ,
ਕਹਿੰਦੇ ਕਿ ਮੈਂ ਕਿਹਾ ਵਧੀਆ।
ਨਹੀਂ ਨਹੀਂ ਠੀਕ ਹੈ ਬਾਈ, ਠੀਕ ਹੈ,
ਮੈਂ ਕਿਹਾ ਕੋਈ ਸਾਧਨ ਸੂਧਨ ਰੱਖਿਆ? ਕਹਿੰਦੇ ਜੀ ਮੋਟਰਸਾਈਕਲ ਆ। ਮੈਂ ਕਿਹਾ ਚਲੋ ਸਾਈਕਲਾਂ ਨਾਲ ਤਾਂ ਚੰਗੀ, ਉਹ ਘੱਟੋ ਘੱਟ ਚਾਰ ਪਿੰਡ ਵੱਧ ਗਾ ਲਓਗੇ ਤੁਸੀਂ ਤਾਂ।
ਹਾਂ ਬਿਲਕੁਲ। ਨਹੀਂ, ਇਹਦੇ 'ਚ ਕੀ ਆ, ਇਲੈਕਸ਼ਨ ਲੜਨਾ ਜਿਹੜਾ ਉਹ ਸਾਰਿਆਂ ਦਾ ਅਧਿਕਾਰ ਆ, ਪਰ ਜਿਵੇਂ ਆਪਾਂ ਵੇਖਿਆ ਕਿ ਇਹ ਸਾਰੀ ਗੇਮ ਹੁਣ ਥੋੜਾ ਨਾ 5-10 ਸਾਲਾਂ ਤੋਂ ਜਿਹੜਾ ਦੇਖੀਏ ਬੜੀ ਖੁੱਲ੍ਹ ਕੇ ਖੇਡੀ ਜਾਂਦੀ ਆ।
ਜੀ ਜੀ ਜੀ
ਮੈਨੂੰ ਯਾਦ ਆ ਕਿ 2014 ਵਾਲਾ ਇਲੈਕਸ਼ਨ ਸੀਗਾ, ਇਲੈਕਸ਼ਨ ਫਸ ਗਿਆ, ਮਨਪ੍ਰੀਤ ਬਾਦਲ ਆਪਦੀ ਪਾਰਟੀ ਦਾ ਰਲੇਵਾਂ ਕਰ ਗਏ।
ਜੀ
ਉਹਨਾਂ ਲਈ ਉਹ ਇਲੈਕਸ਼ਨ ਬੜਾ ਮਹੱਤਵਪੂਰਨ ਹੋ ਗਿਆ ਕਿ ਬਈ ਇਲੈਕਸ਼ਨ ਹਰ ਹਾਲਤ 'ਚ ਜਿੱਤਣਾ ਹੈ, ਤਦੇ ਕੋਈ ਮੁੱਲ ਪਊਗਾ।
ਜੀ।
ਚਲੋ ਚੱਲ ਪਿਆ ਕੰਮ। ਐਨ ਮੌਕੇ ਤੇ ਆ ਕੇ ਇੱਕ ਹੋਰ ਉਸੇ ਹੀ ਪਿੰਡ ਦਾ 33-34 ਸਾਲਾਂ ਦਾ ਨੌਜਵਾਨ, ਉਹਦਾ ਨਾਮ ਵੀ ਮਨਪ੍ਰੀਤ ਤੇ ਪਿੱਛੇ ਬਾਦਲ ਲੱਗਦਾ ਸੀ, ਉਹਨੇ ਵੀ ਕਾਗਜ਼ ਭਰਤੇ।
ਹਾਂ, ਉਹ ਕਹਿੰਦੇ ਮਾਰ ਸੀਟੀ ਤੇ ਚੱਲ ਬਾਈ।
ਤੇ ਕਮਾਲ ਦੀ ਗੱਲ ਇਹ ਆ ਕਿ ਉਹਨੂੰ ਅਸੀਂ ਇੱਕ ਸੰਗਤ ਦਰਸ਼ਨ 'ਚ ਦੇਖ ਲਿਆ ਜਾ ਕੇ, ਤੇ ਉਹਨੂੰ ਪੁੱਛਿਆ ਸਿਆਣ ਲਿਆ ਬਾਅਦ 'ਚ, ਉਦੋਂ ਸੰਗਤ ਦਰਸ਼ਨ ਚੱਲਦੇ ਹੁੰਦੇ ਸੀਗੇ, ਉਹ ਕਹਿੰਦੇ ਵੀ ਇਹ ਤੇ ਕੰਡਕਟਰ ਆ।
ਜੀ। ਅੱਛਾ ਜੀ,
ਕਮਾਲ ਇਹ ਹੋਇਆ ਕਿ ਉਹ 4317 ਵੋਟਾਂ ਲੈ ਗਿਆ ਸੀ, ਸ਼ਾਇਦ 4300 ਵੋਟ ਲੈ ਗਿਆ ਉਹ ਮਨਪ੍ਰੀਤ ਬਾਦਲ।
ਅੱਛਾ ਜੀ, ਵਾਹ,
ਹਾਂਜੀ, ਤੁਸੀਂ ਸੋਚ ਕੇ ਦੇਖੋ, ਜਿੰਨੇ ਕੈਂਡੀਡੇਟ ਉਸ ਵੇਲੇ ਬਠਿੰਡੇ ਹਲਕੇ ਤੋਂ ਮੁਕਾਬਲਾ ਕਰ ਰਹੇ ਸਨ, ਉਹਨਾਂ ਚੋਂ 21 ਕੈਂਡੀਡੇਟਸ ਤੋਂ ਵੱਧ ਉਹਦੀਆਂ ਵੋਟਾਂ ਸੀਗੀਆਂ, ਯਾਨੀ 21 ਉਹਦੇ ਤੋਂ ਥੱਲੇ ਸੀਗੇ।
ਅੱਛਾ ਜੀ।
ਹਾਂਜੀ, ਜਿੰਨੇ ਮੁਕਾਬਲਾ ਕਰ ਰਹੇ ਸੀਗੇ ਉਹ ਬੰਦਾ ਕਹਿ ਲਓ ਕਿ ਉਹਨਾਂ 21 ਤੋਂ ਜ਼ਿਆਦਾ ਵੋਟ ਲੈ ਗਿਆ।
ਤਾਂ ਹਿੱਟ ਲਿਸਟ 'ਚ ਪਿਆ ਸੀਗਾ ਪੂਰਾ, ਅੱਗੇ ਚਮਕਦਾ ਪਿਆ ਹੋਊ।
ਕਮਾਲ ਦੀ ਗੱਲ ਹੈ, ਮੈਂ ਤੇ ਹੈਰਾਨ ਰਹਿ ਗਿਆ।
ਜੀ
ਅੱਛਾ, ਇਸੇ ਤਰ੍ਹਾਂ ਇੱਕ ਮਿਸਾਲ ਹੋਰ ਤੁਹਾਨੂੰ ਵੇਖਣ ਨੂੰ ਮਿਲ ਜਾਏਗੀ, ਜਦੋਂ ਰਾਜਾ ਵੜਿੰਗ ਮੈਦਾਨ 'ਚ ਆਏ, ਇਸੇ ਤਰ੍ਹਾਂ ਇੱਕ ਭਿੰਦਾ ਵੜਿੰਗ ਨਾਂ ਦਾ ਬੰਦਾ ਖਿਲਾਰ ਦਿੱਤਾ, 1300 ਵੋਟ ਉਹ ਵੀ ਲੈ ਗਿਆ ਬਠਿੰਡੇ ਤੋਂ, 1300 ਵੋਟ ਭਿੰਦਾ ਵੜਿੰਗ।
ਜੀ ਜੀ। ਓਹੋ,
ਤਾਂ ਮਤਲਬ ਕਿ ਇਹ ਸਾਰਾ ਕੁਝ ਚੱਲਦਾ ਅੱਜ ਦੀ ਰਾਜਨੀਤੀ ਦੇ ਵਿੱਚ, ਇਹੋ ਕੁਛ ਹੀ ਆ। ਤਾਂ ਹੀ ਤੇ ਕਿਸੇ ਸ਼ਾਇਰ ਨੇ ਲਿਖਿਆ ਕਿ ਸਿਆਸਤ ਸਮਝਨੇ ਹੀ ਨਹੀਂ ਦੇਤੀ ਹਮਕੋ ਸਚਾਈ, ਸਿਆਸਤ ਸਮਝਨੇ ਹੀ ਨਹੀਂ ਦੇਤੀ ਹਮਕੋ ਸਚਾਈ, ਕਭੀ ਚਿਹਰਾ ਨਹੀਂ ਮਿਲਤਾ ਕਭੀ ਦਰਪਨ ਨਹੀਂ ਮਿਲਤਾ। ਹਾਲਤ ਇਹੋ ਜਿਹੀ ਹੈ ਕਿ ਕਦੇ ਚਿਹਰਾ ਨਹੀਂ ਵੇਖਣ ਨੂੰ ਮਿਲਦਾ, ਕਦੇ ਦਰਪਨ ਨਹੀਂ ਵੇਖਣ ਨੂੰ ਮਿਲਦਾ, ਸ਼ੀਸ਼ਾ ਨਹੀਂ ਵੇਖਣ ਨੂੰ ਮਿਲਦਾ।
ਇਸ ਤਰ੍ਹਾਂ ਦੀ ਹੈ ਜੀ।
ਤਾਂ ਇਹ ਕਹਿ ਲਓ ਕਿ ਚਤੁਰਾਈਆਂ ਨੇ।
ਜੀ
ਜਸਵੰਤ ਸੰਦੀਲੇ ਦਾ ਇੱਕ ਗੀਤ ਸੀ, ਹੁਣ ਤਾਨੇ ਦੇਣਾ ਨਾਲੇ ਚੋਰ ਨਾਲੇ ਚਤੁਰਾਈਆਂ।
ਜੀ
ਉਹ ਕਹਿੰਦਾ ਸੀ ਨਾ ਵੀ ਮੈਨੂੰ ਕਹਿਣ ਮਸ਼ੂਕ ਤੇਰੀ ਗਈ ਹੈ ਸਾਡੇ ਪਿੰਡ ਵਿਆਹੀ, ਤੇ ਉਹਨੇ ਆਖਿਆ ਨਾ ਤਾਨੇ ਦੇਣਾ ਨਾਲੇ ਚੋਰ ਨਾਲੇ ਚਤਰਾਈ।
ਜੀ ਜੀ
ਤਾਂ ਇੱਥੇ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਮਾਨ ਸਾਹਿਬ ਕਿ ਬਈ ਨਾਲੇ ਇਹ ਲੋਕ ਸਿਆਸਤ ਕਰਦੇ ਨੇ, ਨਾਲੇ ਇਸ ਤਰ੍ਹਾਂ ਦਾ ਕੰਮ ਕਰ ਜਾਂਦੇ ਨੇ, ਸ਼ਰਾਰਤਾਂ ਵੀ ਕਰ ਜਾਂਦੇ ਆ, ਉਲਝਣਾਂ ਵੀ ਖੜੀਆਂ ਕਰ ਜਾਂਦੇ ਆ, ਨਾਲੇ ਕਹਿਣਗੇ ਕਿ ਅਸੀਂ ਜਿਹੜੀ ਰਾਜਨੀਤੀ ਕਰਦੇ ਆ ਨਾ ਬਈ ਸਾਡੀ ਰਾਜਨੀਤੀ ਜਿਹੜੀ ਆ ਨਾ ਉਹ ਤਾਂ ਮਿਆਰੀ ਰਾਜਨੀਤੀ ਆ।
ਜੀ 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 ਜੀ
ਪਰ ਗੱਲ ਇਹ ਆ ਕਿ ਹੁਣ ਦੇਖੋ ਜਿਵੇਂ ਆਪਾਂ ਹੁਣ ਗੱਲ ਕੀਤੀ ਆ ਬਾਦਲ ਵਾਲੇ ਮਨਪ੍ਰੀਤ ਦੀ, ਵੀ ਉਹ 4000 ਤੋਂ ਵੱਧ ਵੋਟਾਂ ਲੈ ਗਿਆ।
ਜੀ,
ਮੈਨੂੰ ਯਾਦ ਆ ਕਿ ਉਹਦਾ ਜਿਹੜਾ ਵੋਟ ਸ਼ੇਅਰ ਬਣਦਾ ਸੀਗਾ ਸਾਰੇ ਕੈਂਡੀਡੇਟਸ ਦੇ ਵਿੱਚੋਂ ਉਹ 0.3 ਬਣ ਗਿਆ ਸੀਗਾ ਲਗਭਗ, ਹਾਂਜੀ ਲਗਭਗ ਅੱਧਾ ਫੀਸਦ।
ਅੱਛਾ ਜੀ, 0.3%
ਤੇ ਜੇ ਮੰਨ ਲਓ ਖੁਦਾ ਨਾ ਖਾਸਤਾ ਜੇ ਖਡੂਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਮੰਨ ਲਓ ਕੋਈ 2000 3000 ਕੋਈ ਵੋਟ ਜਿਹੜੀ ਆ ਉਹ amritpal singh ਇਸ ਨੂੰ ਪੈ ਜਾਂਦੀ ਆ, amritpal singh ਦੀਨੇ ਵਾਲੇ ਨੂੰ ਕਹਿ ਦਿਓ ਜਾਂ ਮੋਗੇ ਵਾਲੇ ਨੂੰ ਕਹਿ ਦਿਓ, ਤਾਂ ਫਿਰ ਗੱਲ ਇਹ ਆ ਕਿ ਜੇ ਜਿੱਤ ਹਾਰ ਦਾ ਫਰਕ ਜਿਹੜਾ ਉਹ ਕੁਛ ਕੋਈ 2-4 ਹਜ਼ਾਰ ਤੇ ਆ ਗਿਆ ਤਾਂ ਫਿਰ ਤੇ ਯਾਨੀ ਇਸ ਤਰ੍ਹਾਂ ਸੋਚ ਕੇ ਸਭ ਕੁਝ ਕੀਤਾ ਜਾਂਦਾ ਆ।
ਮੋਗੇ ਵਾਲੇ ਨੂੰ ਕਹਿ ਲਓ, ਚਲੋ ਜੀ,
ਤੇ ਕਿਤੇ ਇਹਦਾ ਅਸਰ ਹੁੰਦਾ, ਕਿਤੇ ਇਹਦਾ ਨਹੀਂ ਅਸਰ ਹੁੰਦਾ। ਬਾਕੀ ਖਡੂਰ ਸਾਹਿਬ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਅੱਜ ਸੁਖਬੀਰ ਸਿੰਘ ਬਾਦਲ ਵੀ ਖੁੱਲ੍ਹ ਕੇ ਬੋਲੇ, ਉਹੀ ਵਿਰਸਾ ਸਿੰਘ ਵਲਟੋਹਾ ਜੋ ਬੋਲ ਰਹੇ ਸੀਗੇ, ਉੱਥੇ ਵੀ ਕੰਮ ਪੂਰਾ ਚੱਲਿਆ ਪਿਆ।
ਜੀ
ਲਾਲਜੀਤ ਸਿੰਘ ਭੁੱਲਰ ਉਹ ਵੀ ਪੂਰਾ ਨਿਸ਼ਾਨਾ ਕੱਸ ਰਹੇ ਸੀ। ਉਹਨਾਂ ਨੇ ਕਾਫੀ ਦੇਰ ਬਾਅਦ ਇੱਕ ਇੰਟਰਵਿਊ ਸੱਦ ਕੇ ਦਿੱਤੀ ਆ ਪੱਤਰਕਾਰ ਨੂੰ।
ਜੀ
ਤੇ ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਇੰਟਰਵਿਊ ਚੱਲ ਰਹੀਆਂ ਨੇ, ਇੰਟਰਵਿਊ ਸਾਨੂੰ ਕਿਸੇ ਤੋਂ ਕੋਈ ਪ੍ਰੋਬਲਮ ਨਹੀਂ, ਹਰੇਕ ਅਦਾਰੇ ਦਾ ਬਈ ਆਪੋ ਆਪਣਾ ਏਜੰਡਾ, ਆਪੋ ਆਪਣੀਆਂ ਨੀਤੀਆਂ। ਤਾਂ ਉਸ ਤੋਂ ਲੱਗਦਾ ਇਹੋ ਆ ਕਿ ਇਹ ਜਿਸ ਤਰ੍ਹਾਂ ਦੇ ਸਭ ਕੁਝ ਚੱਲ ਰਿਹਾ ਕਿ ਰਵਾਇਤੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਹਰੇਕ ਰਵਾਇਤੀ ਹੱਥਕੰਡਾ ਜਿਹੜਾ ਉਹ ਅਪਣਾਉਣ ਤੋਂ ਗੁਰੇਜ਼ ਨਹੀਂ ਕਰਨਗੀਆਂ। ਹਾਲਾਂਕਿ ਇਹ ਖਬਰ ਆ ਰਹੀ ਹੈ ਕਿ ਡਿਬਰੂਗੜ੍ਹ ਤੋਂ ਜਿਹੜੇ ਕਾਗਜ਼ਾਤ ਭਰੇ ਗਏ ਨੇ ਉਹ ਮੁਕੰਮਲ ਤੌਰ ਤੇ ਸਹੀ ਪਾਏ ਗਏ ਨੇ, ਕਿਉਂਕਿ ਉਹਨਾਂ ਦਾ ਸਟੇਟਸ ਜਿਹੜਾ ਹੈ ਉਹ ਹਾਂਜੀ ਆ ਰਿਹਾ, ਸਵੀਕਾਰ ਆ ਰਿਹਾ ਹੈ।
ਜੀ, ਐਕਸੈਪਟਡ ਆ ਗਿਆ। ਹਾਂਜੀ
ਤੇ ਇਹਦਾ ਮਤਲਬ ਇਹ ਆ ਕਿ ਜੋ ਬਲੇਰ ਸਾਹਿਬ ਨੇ ਕਾਗਜ਼ਾਤ ਭਰ ਦਿੱਤੇ, ਮੈਂ ਦੇਖ ਰਿਹਾ ਸੀ ਚਲਾਕੀਆਂ ਜਿਹੜੀਆਂ ਸਾਡਾ ਮੀਡੀਆ ਕਿਸ ਤਰ੍ਹਾਂ ਕਰਦਾ ਹੈ।
ਜੀ
ਉਹਨਾਂ ਨੇ ਖਬਰ ਚਲਾਈ ਤੇ ਖਬਰ ਦੇ ਵਿੱਚ ਉੱਤੇ ਲਿਖਿਆ ਕਿ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਖਡੂਰ ਸਾਹਿਬ ਤੋਂ ਭਰ ਦਿੱਤੇ ਕਾਗਜ਼, ਜਦ ਕਿ ਸਾਫ਼ ਸੀ ਬਲੇਰ ਸਾਹਿਬ ਬੜੇ ਮਤਲਬ ਕਿ ਨਾ ਬੜਾ ਬੇਬਾਕੀ ਨਾਲ ਬੋਲਣ ਵਾਲੇ ਬੰਦੇ। ਉਹਨਾਂ ਕਿਹਾ ਸਾਡੀ ਜ਼ਬਾਨ ਆ, ਅਸੀਂ ਕਾਗਜ਼ ਤਾਂ ਭਰੇ ਆ ਕਿ ਅਸੀਂ ਮੈਦਾਨ ਖੁੱਲ੍ਹਾ ਨਹੀਂ ਛੱਡਣਾ, ਜੇ ਕਾਗਜ਼ਾਤ ਕੱਲ੍ਹ ਨੂੰ ਰੱਦ ਹੁੰਦੇ ਆ ਅਸੀਂ ਲੜਾਂਗੇ, ਪਰ ਜੇਕਰ ਕਾਗਜ਼ ਸਹੀ ਪਾਏ ਜਾਂਦੇ ਆ ਅਸੀਂ ਆਪਣੇ ਕਾਗਜ਼ ਚੁੱਕ ਲੈਣੇ ਆ।
ਜੀ
ਤਾਂ ਚੁੱਕ ਲੈਣਗੇ।
ਜੀ, ਹਾਂ, ਵਿਡਰਾਲ ਡੇਟ ਹੈਗੀ ਹੈ ਜਦੋਂ ਤੱਕ ਉਹ ਤਾਂ।
17 ਤੱਕ ਹੈਗੀ ਆ ਮਿਆਦ, 17 ਤੱਕ ਮਿਆਦ ਹਲੇ ਹੈਗੀ ਆ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਇਹ ਸਾਰਾ ਕਹਿ ਲਓ ਕਿ ਮੈਦਾਨ ਪਿੜ ਜਿਹੜਾ ਉਹ ਭਖ ਰਿਹਾ ਕਿ ਬਹੁਤ ਕੁਝ ਉੱਥੇ ਵੇਖਣ ਨੂੰ ਮਿਲੇਗਾ।
ਜੀ
ਹਾਲਾਂਕਿ ਜੇ ਤੁਸੀਂ ਦੇਖੋਗੇ ਤਾਂ amritpal singh ਦਾ ਜਿਹੜਾ ਧੜਾ ਹੈ ਨਾ, ਉਹ ਇੰਨਾ ਜ਼ਿਆਦਾ ਕੋਈ ਜਿੱਦਾਂ ਕਹਿ ਲਓ ਕਿ ਕੋਈ ਰੈਡੀਕਲ ਜਾਂ ਕਹਿ ਲਓ ਕਿ ਬਹੁਤਾ ਹੀ ਜ਼ਿਆਦਾ, ਹਾਲਾਂਕਿ ਇੱਥੇ ਫੇਸਬੁੱਕ ਤੇ ਸਮਰਥਕ ਇਹਨਾਂ ਦੇ ਜੋ ਕੱਢੀ ਜਾਂਦੇ ਆ, ਕਰੀ ਜਾਂਦੇ, ਮੈਨੂੰ ਲੱਗਦਾ ਉਹਦਾ ਫਾਇਦਾ ਕੋਈ ਨਹੀਂ ਹੈ। ਪਰ ਜੋ ਲੋਕ ਉੱਥੇ ਪ੍ਰਚਾਰ ਦੀ ਵਾਗਡੋਰ ਸੰਭਾਲ ਰਹੇ ਆ, ਉਹਨਾਂ ਵੱਲੋਂ ਬਹੁਤ ਬਚ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਜਦ ਕਿ ਦੂਸਰੇ ਪਾਸੇ ਤੁਸੀਂ ਦੇਖੋ ਕਿ amritpal singh ਦਾ ਇੱਕ ਕੱਟ ਕੇ ਨਾ ਕਲਿੱਪ, ਜਿਹਦੇ 'ਚੋਂ ਸੰਵਿਧਾਨ ਨੂੰ ਮੰਨਣ ਤੋਂ ਆਕੀ ਹੁੰਦਾ, ਉਹ ਕੱਟ ਕੇ ਤੇ ਮੁੜ ਕੇ ਉਹਦੇ ਬਾਪ ਦਾ ਇੱਕ ਸਟੇਟਮੈਂਟ ਹਾਲੀਆ ਦਿਨਾਂ 'ਚ ਜੋ ਆਇਆ ਕਿ ਭਾਈ ਜੇ ਕੋਈ ਵਾਪਸ ਸੰਵਿਧਾਨ ਦੇ ਵਿੱਚ ਆਉਣਾ ਚਾਹੁੰਦਾ, ਨਿਸ਼ਠਾ ਰੱਖਣਾ ਚਾਹੁੰਦਾ, ਤੁਸੀਂ ਸਵਾਗਤ ਕਰੋ, ਯਾਨੀ ਉਹਨੂੰ ਵੀ ਗਾਂਹ ਜਾ ਕੇ ਫੈਲਾਇਆ ਜਾ ਰਿਹਾ।
ਜੀ, ਜੀ ਜੀ।
ਤਾਂ ਮਤਲਬ ਇਹ ਹੈ ਕਿ ਤੋਪਾਂ ਦੇ ਮੂੰਹ ਜਿਹੜੇ ਆ ਖੁੱਲ ਚੁੱਕੇ ਆ ਪੂਰਨ ਤੌਰ ਤੇ।
ਜੀ ਜੀ ਜੀ।
ਉੱਥੇ ਖਡੂਰ ਸਾਹਿਬ ਦੇ ਵਿੱਚ ਇਹ ਤੇ ਸਾਫ਼ ਹੈ ਕਿ ਅਗਾਂਹ ਜਾ ਕੇ ਪਿੜ ਜਿਹੜਾ ਬਹੁਤ ਜ਼ਿਆਦਾ ਮਗੇਗਾ।
ਜੀ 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 ਜੀ। ਇਧਰਲੇ ਪਾਸੇ ਤੋਂ ਹੈਪੀ ਸੰਧੂ ਜੀ ਆ, ਇਹ ਕਹਿੰਦੇ ਕਿ ਕਿਸੇ ਸ਼ਾਇਰ ਨੇ ਲਿਖਿਆ ਸੀ, ਕਾਮ ਕੋ ਦੇਖੀਏ ਨਾਮ ਮੇ ਕਿਆ ਰੱਖਾ ਹੈ ਜੀ। ਇੱਥੇ ਸ਼ਾਇਰ ਗਲਤ ਹੋ ਗਿਆ ਜੀ, ਕਹਿੰਦੇ ਕਿ ਭਾਈ ਇੱਥੇ ਸਾਰਾ ਕੁਝ ਹੀ ਨਾਮ ਦੇ ਵਿੱਚ ਆ।
ਹਾਂ ਜੀ, ਤੇ
ਤਾਂ ਇੱਕ ਵੀਰ ਕਹਿੰਦੇ ਕਿ ਕਈ ਜਾਣੇ ਆ, ਕਹਿੰਦੇ ਕਿ ਉਹ ਭੁਲੇਖੇ ਨਾਲ ਜਿਹਾ ਕਹਿ ਲਓ ਕਿ ਬਾਈ ਅੱਖਾਂ ਬੰਦ ਕਰਕੇ ਵੋਟ ਪਾਏ ਆਉਂਦੇ ਹੈਗੇ, ਦੇਖਦੇ ਨਹੀਂ।
ਨਹੀਂ ਇਹ ਆ ਕਿ ਹਾਂਜੀ, ਪਤਾ ਕੀ ਆ, ਕਈ ਵਾਰ ਇਹਨਾਂ ਦੇ ਨਾਂ ਜਿਹੜੇ ਸ਼ਾਇਦ ਵੱਖ-ਵੱਖ ਭਾਸ਼ਾਵਾਂ 'ਚ ਲਿਖੇ ਹੁੰਦੇ ਨੇ ਕਿ ਇੱਕੋ 'ਚ ਲਿਖੇ ਹੁੰਦੇ ਆ, ਮੈਨੂੰ ਤਾਂ ਹੁਣ ਯਾਦ ਨਹੀਂ, ਵੋਟ ਪਾਈ ਨੂੰ ਵੀ ਕਾਫੀ ਟਾਈਮ ਹੋ ਗਿਆ।
ਜਗਤਾਰ ਸਿੰਘ ਸੰਧੂ ਜੀ ਕਹਿੰਦੇ ਪਏ। ਨਹੀਂ, ਮੇਰੇ ਖਿਆਲ ਨਾਲ ਸ਼ਾਇਦ ਇੱਕੋ 'ਚ ਹੀ ਲਿਖੇ ਹੁੰਦੇ ਮੇਰੇ ਖਿਆਲ ਨਾਲ।
ਹਾਂਜੀ, ਅੰਗਰੇਜ਼ੀ 'ਚ ਕਿ ਪੰਜਾਬੀ 'ਚ?
ਨਹੀਂ, ਸ਼ਾਇਦ ਅੰਗਰੇਜ਼ੀ 'ਚ, ਔਰ ਮੇਰੇ ਖਿਆਲ ਨਾਲ ਚੋਣ ਨਿਸ਼ਾਨ ਨਾਲ ਸਾਹਮਣੇ, ਬਸ that's it.
ਚੋਣ ਨਿਸ਼ਾਨ ਲਾਇਆ ਜਾਂਦਾ ਨਾ, ਤਾਂ ਕਈ ਵਾਰ ਇਹ ਕਿ ਘੱਟ ਪੜ੍ਹਿਆ ਲਿਖਿਆ ਬੰਦਾ ਜੀ, ਹਾਂਜੀ, ਚੋਣ ਨਿਸ਼ਾਨ ਹੀ ਦੱਸਦੇ ਆ।
ਹਾਂ, ਇਸੇ ਕਰਕੇ ਜ਼ਿਆਦਾਤਰ ਚੋਣ ਨਿਸ਼ਾਨ ਨੂੰ ਹੀ ਪਿੰਡਾਂ 'ਚ ਜਦੋਂ ਆਪਾਂ ਕਿਤੇ ਜਾਂਦੇ ਵੀ ਚੋਣ ਨਿਸ਼ਾਨ ਤੇ, ਹਾਂ।
ਤਾਂ ਕਈ ਵਾਰ ਉਹ ਇਹ ਹੈ ਕਿ ਗਲਤ ਮਲਤ ਹੀ ਹੁੰਦੇ ਹੁੰਦੇ 500-700 ਵੋਟ ਇਸ ਤਰ੍ਹਾਂ ਖਰਾਬ ਹੋ ਜਾਂਦੀ ਆ ਹਲਕੇ 'ਚ, ਇਹ ਤਾਂ ਮੰਨ ਕੇ ਚਲੋ ਨਾ, ਇਸ ਤਰ੍ਹਾਂ ਇੱਕ ਦੂਜੇ ਨੂੰ ਵੋਟਾਂ ਪੈ ਜਾਂਦੀਆਂ।
ਕਈ ਵਾਰੀ ਥੋੜਾ ਕਨਫਿਊਜ਼ ਹੋ ਜਾਂਦੇ ਆ ਜਾਂ ਪਜ਼ਲ ਹੋ ਜਾਂਦੇ ਜਾ ਕੇ ਨਾ, ਕਿਉਂਕਿ ਉਹ ਉਹਨਾਂ ਦੀ ਡਿਊਟੀ ਹੁੰਦੀ, ਉਹ ਕਹਿੰਦੇ ਵੀ ਹਾਂ ਬਾਈ ਦੱਬਦੇ ਬਟਨ ਛੇਤੀ ਛੇਤੀ।
ਹਾਂਜੀ ਹਾਂਜੀ, ਹੋ ਜਾਂਦਾ, ਦੱਬਦੇ ਦੱਬਦੇ ਬਸ ਉਹ ਬੰਦਾ ਕਾਹਲੀ ਕਾਹਲੀ 'ਚ ਕਈ ਵਾਰ ਜਿਹੜਾ ਹੋ ਜਾਂਦਾ, ਤੇ ਕਈ ਵਾਰ ਪੜ੍ਹਿਆ ਲਿਖਿਆ ਵੀ ਗੱਚਾ ਖਾ ਸਕਦਾ ਨਾਮਾਂ ਤੋਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ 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 ਜੀ। ਗੈਰੇ ਜੀ, ਆਪਾਂ ਗੱਲ ਕਰ ਲਈ ਹੈ ਪਹਿਲਾਂ ਹੀ ਅੰਮ੍ਰਿਤਾ ਵੜਿੰਗ ਦੇ ਭਰਾ ਦੀ, ਤਾਂ ਇਸ ਦੇ ਨਾਲ ਮੈਂ ਕੋਈ ਕਮੈਂਟ।
ਨਹੀਂ ਕਰ ਲਈ, ਉਹ ਕਿੱਡੀ ਕੁ ਗੱਲ ਆ, ਉਹ ਮਤਲਬ ਕਿ ਉਹਦਾ ਸਕਾ ਸਾਲਾ ਵੀ ਹੈ ਨਹੀਂ, ਜਾਂ ਤਾਂ ਡਿੰਪੀ ਪਾਰਟੀ ਛੱਡ ਜਾਵੇ ਫਿਰ ਤੇ ਆਪਾਂ ਕਹੀਏ ਕਿ ਇੱਕ ਪਾਸੇ ਭੈਣ ਜਾ ਕੇ ਵੋਟਾਂ ਮੰਗਣ ਡਈ ਹੈ ਤੇ ਭਰਾ ਜਿਹੜਾ ਉਹ ਭੈਣ ਦੇ ਨਾਲ ਖਲੋਣ ਦੀ ਥਾਂ ਤੇ ਉਹ ਦੂਸਰੀ ਪਾਰਟੀ 'ਚ ਚਲਾ ਗਿਆ, ਕੀ ਕਾਰਨ ਰਿਹਾ?
ਜੀ ਜੀ, ਜੀ ਜੀ
ਜਦੋਂ ਹੁਣ ਉਹ ਗਾਂਹ ਦੀ ਗਾਂਹ ਬਈ ਕਿਹਨੂੰ ਕੋਈ ਰੋਕ ਸਕਦਾ? ਇੱਥੇ ਸਕਾ ਭਰਾ ਨਹੀਂ ਰੋਕ ਰਿਹਾ, ਤੁਸੀਂ ਤੁਹਾਡੇ ਸਾਹਮਣੇ ਆ,
ਜੀ
ਤੁਹਾਡੇ ਸਾਹਮਣੇ ਹੀ ਆ ਨਾ।
ਜੀ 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 ਜੀ।